ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਅਪਡੇਟ ਇੱਕ ਤੁਹਾਡੇ ਨਾਲ ਚੰਗੀ ਅਪਡੇਟ ਜਿਹੜੀ ਉਹ ਸਾਂਝੀ ਕਰਨੀ ਹੈ। ਇਹ ਅਪਡੇਟ ਹੈ ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਨੂੰ ਲੈ ਕੇ। ਇਹ ਸਾਰਿਆਂ ਵਾਸਤੇ ਖੁਸ਼ਖਬਰੀ ਹੈ, ਖਾਸ ਕਰਕੇ ਜਿਨ੍ਹਾਂ ਦੇ ਮਈ 2024 ਤੱਕ ਵੈਲਿਡ ਸਟੇਟਸ ਸੀਗਾ ਤੇ ਮਈ 2024 ਤੋਂ ਬਾਅਦ, ਯਾਨੀ 7 ਮਈ 2024 ਤੋਂ ਬਾਅਦ ਜੇਕਰ ਕਿਸੇ ਦਾ ਵਰਕ ਪਰਮਿਟ ਕੈਨੇਡਾ ਦੇ ਵਿੱਚ ਐਕਸਪਾਇਰ ਹੋ ਗਿਆ ਹੈ, ਖਾਸ ਕਰਕੇ ਤਿੰਨ ਪ੍ਰੋਵਿੰਸ ਦੀ ਗੱਲ ਕਰਾਂਗੇ ਜਿਹਦੇ ਵਿੱਚ ਯੂਕੋਨ ਹੈ, ਐਲਬਰਟਾ ਹੈ, ਮੈਨੀਟੋਬਾ ਹੈ। ਇਹਨਾਂ ਤਿੰਨ ਪ੍ਰੋਵਿੰਸ ਤੋਂ ਜੇਕਰ ਤੁਹਾਡੇ ਕੋਲ ਪ੍ਰੋਵਿੰਸ਼ੀਅਲ ਲੈਟਰ ਹੈਗਾ, ਯਾਨੀ ਕਿ ਉਸ ਪ੍ਰੋਵਿੰਸ ਦਾ ਸਪੋਰਟ ਲੈਟਰ ਹੈਗਾ ਹੈ, ਤਾਂ ਤੁਸੀਂ ਆਪਣਾ ਵਰਕ ਪਰਮਿਟ ਜਿਹੜਾ ਉਹਨੂੰ 2 ਸਾਲ ਦੇ ਲਈ ਐਕਸਟੈਂਡ ਕਰਵਾ ਸਕਦੇ ਹੋ। ਇਹ ਟੈਂਪਰੇਰੀ ਪਬਲਿਕ ਪਾਲਿਸੀ ਜਿਹੜੀ ਹੈ ਉਹ ਅਨਾਉਂਸ ਕੀਤੀ ਗਈ ਸੀਗੀ। ਹੁਣ ਚੰਗੀ ਗੱਲ ਇਹ ਹੈ ਕਿ ਇਸ ਟੈਂਪਰੇਰੀ ਪਬਲਿਕ ਪਾਲਿਸੀ ਨੂੰ ਹੁਣ ਅੱਗੇ ਵਧਾ ਦਿੱਤਾ ਗਿਆ, ਯਾਨੀ ਐਕਸਟੈਂਡ ਕਰ ਦਿੱਤਾ ਗਿਆ ਹੈ। ਪਹਿਲਾਂ ਇਹਦੀ ਜਿਹੜੀ ਲਾਸਟ ਡੇਟ ਸੀਗੀ ਉਹ ਦਸੰਬਰ 31 2024 ਸੀਗੀ ਕਿ 31 ਦਸੰਬਰ 2024 ਤੱਕ ਜੇਕਰ ਤੁਸੀਂ ਯੂਕੋਨ, ਮੈਨੀਟੋਬਾ ਜਾਂ ਅਲਬਰਟਾ ਇਹਨਾਂ ਤਿੰਨ ਪ੍ਰੋਵਿੰਸ ਦੇ ਵਿੱਚੋਂ ਆਉਂਦੇ ਹੋ, ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ ਜਾਂ ਹੋ ਗਿਆ ਹੈ, ਯਾਨੀ ਕਿ ਤੁਹਾਡਾ ਵਰਕ ਪਰਮਿਟ ਜਿਹੜਾ ਹੈ ਉਹ ਐਕਸਪਾਇਰ ਹੋ ਗਿਆ ਹੈ, ਤਾਂ ਤੁਸੀਂ ਆਪਣਾ ਵਰਕ ਪਰਮਿਟ ਜਿਹੜਾ ਉਹਨੂੰ ਐਕਸਟੈਂਡ ਜਿਹੜਾ ਉਹ ਕਰਵਾ ਸਕਦੇ ਹੋ। ਹੁਣ ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦਵਾਂ, ਇਹਦੇ ਵਿੱਚ ਜਿਹੜਾ ਮੇਨ ਐਲੀਜੀਬਿਲਿਟੀ ਕ੍ਰਾਈਟੇਰੀਆ ਮੈਂ ਤੁਹਾਨੂੰ ਉਹਨੂੰ ਪਹਿਲਾਂ ਐਕਸਪਲੇਨ ਕਰ ਦਵਾਂ। ਮੇਨ ਐਲੀਜੀਬਿਲਿਟੀ ਕ੍ਰਾਈਟੇਰੀਆ ਇਹ ਹੈ ਕਿ ਤੁਸੀਂ ਇਹਨਾਂ ਤਿੰਨ ਪ੍ਰੋਵਿੰਸ ਤੋਂ ਕਿਸੇ ਵੀ EMPLOYER ਤੋਂ ਕਹਿ ਸਕਦੇ ਆ ਕਿ ਤੁਹਾਡੇ ਕੋਲ ਕੋਈ ਵੀ ਫੁੱਲ ਟਾਈਮ ਜੌਬ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਤੁਹਾਡਾ ਵੈਲਿਡ ਸਟੇਟਸ ਜਿਹੜਾ ਉਹ ਹੋਣਾ ਚਾਹੀਦਾ ਹੈ ਤੇ PNP ਯਾਨੀ ਐਕਸਪ੍ਰੈਸ਼ਨ ਆਫ ਇੰਟਰਸਟ ਜਿਹੜਾ ਹੈ ਉਹ ਇਹਨਾਂ ਤਿੰਨ ਪ੍ਰੋਵਿੰਸ ਚੋਂ ਕਿਸੇ ਇੱਕ ਪ੍ਰੋਵਿੰਸ ਵਾਸਤੇ ਤੁਸੀਂ ਸ਼ੋਅ ਕੀਤਾ ਹੋਵੇ, ਯਾਨੀ ਕਿ ਇੱਥੋਂ ਦੀ PNP ਲਗਾਈ ਹੋਵੇ। ਇਨ ਬਿਟਵੀਨ ਤੁਹਾਡਾ ਸਟੇਟਸ ਜਿਹੜਾ ਉਹ ਐਕਸਪਾਇਰ ਹੋਣ ਜਾ ਰਿਹਾ ਹੋਵੇ ਜਾਂ ਹੋ ਗਿਆ ਹੋਵੇ, ਪਰ 7 ਮਈ 2024 ਤੋਂ ਬਾਅਦ, ਤਾਂ ਤੁਸੀਂ ਇਹ ਪਰਮਿਟ ਜਿਹੜਾ ਆਪਣਾ ਓਪਨ ਵਰਕ ਪਰਮਿਟ ਜਿਹੜਾ ਉਹਨੂੰ ਐਕਸਟੈਂਡ ਕਰ ਸਕਦੇ ਹੋ। 2 ਸਾਲ ਦੇ ਲਈ ਇਹ ਓਪਨ ਵਰਕ ਪਰਮਿਟ ਤੁਹਾਡਾ ਐਕਸਟੈਂਡ ਹੋਵੇਗਾ। ਜਿਹੜੀ ਇਹ ਟੈਂਪਰੇਰੀ ਓਪਨ ਵਰਕ ਪਰਮਿਟ ਦੀ ਪਬਲਿਕ ਪਾਲਿਸੀ ਬਣਾਈ ਗਈ ਹੈ, ਇਹ ਟੈਂਪਰੇਰੀ ਜਿਹੜੀ ਪਾਲਿਸੀ ਬਣਾਈ ਗਈ ਹੈ ਉਸ ਪਾਲਿਸੀ ਨੂੰ ਹੁਣ ਐਕਸਟੈਂਡ ਕੀਤਾ ਗਿਆ ਹੈ। ਇਹਦੇ ਵਿੱਚ ਇਹ ਵੀ ਕਹਿਣ ਸੁਣਨ ਦੇ ਵਿੱਚ ਆ ਰਿਹਾ ਸੀਗਾ ਕਿ ਹੋਰ ਵੀ ਕਈ ਪ੍ਰੋਵਿੰਸ ਜਿਹੜੀਆਂ ਨੇ ਉਹ ਪਾਰਟਿਸਿਪੇਟ ਕਰ ਸਕਦੀਆਂ ਨੇ, ਪਰ ਹੁਣ ਤੱਕ ਇਹਨਾਂ ਤਿੰਨ ਪ੍ਰੋਵਿੰਸ ਦੇ ਵੱਲੋਂ ਹੀ ਇਹਦੇ ਵਿੱਚ ਇੰਟਰਸਟ ਦਿਖਾਇਆ ਗਿਆ ਹੈ ਤੇ ਇਹਨਾਂ ਤਿੰਨ ਪ੍ਰੋਵਿੰਸ ਨੇ ਜੇਕਰ ਤੁਹਾਨੂੰ ਇੱਕ ਸਪੋਰਟ ਲੈਟਰ ਇਸ਼ੂ ਕਰ ਦਿੱਤਾ ਤਾਂ ਤੁਸੀਂ ਆਪਣਾ ਵਰਕ ਪਰਮਿਟ ਜਿਹੜਾ ਉਹਨੂੰ ਐਕਸਟੈਂਡ ਕਰਵਾ ਸਕਦੇ ਹੋ। ਹੁਣ ਉਹ ਜਿਨ੍ਹਾਂ ਦਾ ਐਕਸਪਾਇਰ ਹੋ ਗਿਆ ਸਟੇਟਸ, ਉਹਨਾਂ ਨੂੰ ਪਹਿਲਾਂ ਆਪਣਾ ਸਟੇਟਸ ਜਿਹੜਾ ਉਹਨੂੰ ਰੀਸਟੋਰ ਕਰਨਾ ਪਵੇਗਾ। ਜੇਕਰ ਉਹਨਾਂ ਦਾ ਸਟੇਟਸ ਰੀਸਟੋਰ ਹੋ ਜਾਂਦਾ ਹੈ ਤਾਂ ਆਪਣੀ ਜਿਹੜੀ ਇਹ ਓਪਨ ਵਰਕ ਪਰਮਿਟ ਦੀ ਫਾਈਲ ਹੈ, ਉਹ ਪ੍ਰੋਸੀਡ ਕਰ ਸਕਦੇ ਹੈ। ਜੇਕਰ ਉਹ ਆਊਟ ਆਫ ਸਟੇਟਸ ਨੇ ਤੇ ਉਹ ਡਾਇਰੈਕਟ ਓਪਨ ਵਰਕ ਪਰਮਿਟ ਦੀ ਫਾਈਲਿੰਗ ਨਹੀਂ ਕਰ ਸਕਦੇ। ਸ਼ਰਤ ਜਿਹੜੀ ਆ ਉਹ ਬੜੀ ਕਲੀਅਰ ਹੈ ਕਿ ਤੁਹਾਡਾ ਜਿਹੜਾ ਸਟੇਟਸ ਹੈ ਉਹ 7 ਮਈ 2024 ਤੱਕ ਮੇਨਟੇਨ ਹੋਣਾ ਚਾਹੀਦਾ, ਵੈਲਿਡ ਹੋਣਾ ਚਾਹੀਦਾ ਹੈ। ਤੇ ਜਾਂ ਜੇਕਰ ਤੁਹਾਡੇ ਓਪਨ ਵਰਕ ਪਰਮਿਟ ਦੀ ਫਾਈਲ ਦੇ ਉੱਤੇ ਜਾਂ ਕਿਸੇ ਤਰ੍ਹਾਂ ਦੀ ਫਾਈਲ ਦੇ ਉੱਤੇ ਨੈਗੇਟਿਵ ਡਿਸੀਜਨ ਆਇਆ ਹੈ, ਖਾਸ ਕਰਕੇ ਵਰਕ ਪਰਮਿਟ ਐਕਸਟੈਂਸ਼ਨ ਤੇ ਜੇਕਰ ਤੁਹਾਡਾ ਨੈਗੇਟਿਵ ਡਿਸੀਜਨ ਹੈ, ਤਾਂ ਵੀ ਤੁਸੀਂ ਇਹਦੇ ਵਿੱਚ ਅਪਲਾਈ ਕਰ ਸਕਦੇ ਹੋ। ਬਸ ਸ਼ਰਤ ਇਹ ਹੈ ਕਿ ਤੁਹਾਡਾ ਸਟੇਟਸ ਜਿਹੜਾ ਉਹ ਤੁਸੀਂ ਆਊਟ ਆਫ ਸਟੇਟਸ ਨਹੀਂ ਹੋਣੇ ਚਾਹੀਦੇ। ਹਾਂ, ਜੇਕਰ ਆਊਟ ਆਫ ਸਟੇਟਸ ਹੋ, ਪਹਿਲਾਂ ਆਪਣਾ ਸਟੇਟਸ ਰੀਸਟੋਰ ਕਰ ਲਓ, ਫਿਰ ਉਸ ਤੋਂ ਬਾਅਦ ਇਸ ਪਬਲਿਕ ਪਾਲਿਸੀ ਦੇ ਵਿੱਚ ਤੁਸੀਂ ਫਾਲ ਕਰਦੇ ਹੋ, ਤਾਂ ਇੱਥੇ ਜੇਕਰ ਤੁਸੀਂ ਪਬਲਿਕ ਪਾਲਿਸੀ ਦੇ ਵਿੱਚ ਫਾਲ ਕਰਦੇ ਹੋ ਤਾਂ ਤੁਹਾਡੇ ਕੋਲ 2 ਸਾਲ ਦਾ ਵਰਕ ਪਰਮਿਟ ਜਿਹੜਾ ਉਹ ਵੱਧ ਸਕਦਾ ਹੈ। ਇਹਦੇ ਵਾਸਤੇ ਤੁਹਾਡੇ ਕੋਲ EMPLOYMENT letter ਹੋਣਾ ਚਾਹੀਦਾ ਤੁਹਾਡੇ EMPLOYER ਵੱਲੋਂ ਫੁੱਲ ਟਾਈਮ। ਉਸ ਤੋਂ ਇਲਾਵਾ ਤੁਹਾਨੂੰ ਇੱਕ ਸਪੋਰਟ ਲੈਟਰ ਦੀ ਜ਼ਰੂਰਤ ਹੈਗੀ ਹੈ ਇਹਨਾਂ ਤਿੰਨ ਪ੍ਰੋਵਿੰਸ ਚੋਂ ਕਿਸੇ ਵੀ ਇੱਕ ਪ੍ਰੋਵਿੰਸ ਦੇ ਵੱਲੋਂ। ਜੇਕਰ ਇਹ ਦੋ ਚਾਰ ਚੀਜ਼ਾਂ ਤੁਹਾਡੀਆਂ ਹੈਗੀਆਂ ਨੇ, ਯਾਨੀ ਕਿ ਇਹ ਦੋ ਚਾਰ ਰੂਲ ਕੰਡੀਸ਼ਨ ਜੇਕਰ ਤੁਹਾਡੇ ਤੇ ਲਾਗੂ ਹੁੰਦੇ ਨੇ, ਤਾਂ ਤੁਸੀਂ ਇਸ ਖਾਸ ਕਰਕੇ ਜਿਹੜਾ ਇੱਕ ਕਹਿ ਸਕਦਾ ਕਿ ਓਪਨ ਵਰਕ ਪਰਮਿਟ ਦੀ ਜਿਹੜੀ ਟੈਂਪਰੇਰੀ ਪਬਲਿਕ ਪਾਲਿਸੀ ਬਣਾਈ ਗਈ ਹੈ, ਉਹਦੇ ਲਈ ਐਲੀਜੀਬਲ ਹੈਗੇ ਹੋ। ਸੋ ਜੇਕਰ ਤੁਸੀਂ ਇਹਨਾਂ ਪ੍ਰੋਵਿੰਸ ਤੋਂ, ਜੇਕਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਿਹਾ ਹੈ ਜਾਂ ਹੋ ਗਿਆ ਹੈ, ਤਾਂ ਤੁਸੀਂ ਆਪਣਾ ਕਹਿ ਸਕਦਾ ਕਿ ਓਪਨ ਵਰਕ ਪਰਮਿਟ ਜਿਹੜਾ ਉਹਨੂੰ ਵਧਾ ਸਕਦੇ ਹੋ। ਜੇਕਰ ਤੁਸੀਂ ਆਊਟ ਆਫ ਸਟੇਟਸ ਹੋ ਗਏ ਹੋ ਤਾਂ ਸਟੇਟਸ ਰੀਸਟੋਰ ਕਰਕੇ ਵੀ ਇਹਨੂੰ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਇੱਕ ਜੌਬ ਆਫਰ ਜਿਹੜਾ ਉਹ ਆਪਣੇ EMPLOYER ਤੋਂ ਲੈ ਲਿਓ। ਸੋ ਹਾਲੇ ਇਹਦੀ ਵੈਲਿਡਿਟੀ ਹੈਗੀ ਹੈ, ਯਾਨੀ ਕਿ ਹਾਲੇ ਇਹ ਜਿਹੜਾ ਪ੍ਰੋਗਰਾਮ ਹੈ ਉਹ ਚੱਲ ਰਿਹਾ ਹੈ। ਜਿਹੜਾ 31 ਦਸੰਬਰ 2024 ਨੂੰ ਸਮਾਪਤ ਹੋ ਜਾਣਾ ਸੀਗਾ, ਉਹ 2025 ਵਿੱਚ ਵੀ ਕੰਟੀਨਿਊ ਹੈ। ਸੋ ਤੁਸੀਂ ਜੇਕਰ ਇਦਾਂ ਦਾ ਤੁਹਾਡੇ ਨਾਲ ਕੋਈ ਵੀ ਸਰਕਮਸਟੈਂਸਸ ਹੈਗਾ ਤਾਂ ਤੁਸੀਂ ਇਹਦਾ ਫਾਇਦਾ ਚੱਕ ਸਕਦੇ ਹੋ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।